ਫਿਰ 12 ਤੇ ਵਧੀਕ ਵਿੱਚ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਬਚਨ ਆਉਂਦਾ ਹੈ। ਮਹਾਰਾਜ ਕਹਿੰਦੇ, ਦੂਜੀ ਛੋਡ ਕੁਵਾਟੜੀ। ਜਿਹੜੀ ਕੁਵਾਟ ਹੈ ਨਾ, ਕੁਰਸਤਾ ਹੈ, ਮਹਾਰਾਜ ਕਹਿੰਦੇ ਉਹਨੂੰ ਛੱਡ ਬਈ। ਦੂਜੀ ਛੋਡ ਕੁਵਾਟੜੀ, ਏਕਸ ਸਿਉ ਚਿਤ ਲਾਏ। ਦੂਜੈ ਭਾਵੀ ਨਾਨਕਾ ਵਹਿਣ ਲੁੜੰਦੜੀ ਜਾਏ। ਕੁਰਸਤਾ ਛੱਡ ਦੇ, ਰਸਤਾ ਫੜ। ਕੁਵਾਟ ਛੱਡ, ਬਾਟ ਫੜ। ਗਲਤ ਕੰਮ ਛੱਡ ਦੇ, ਚੰਗੇ ਕੰਮ ਫੜ। ਔਗਣ ਛੱਡ, ਗੁਣਾਂ ਨੂੰ ਗ੍ਰਹਿਣ ਕਰ। ਦੂਜੀ ਛੱਡ ਕੇ ਕੁਵਾਟ। ਮਹਾਰਾਜ ਕਹਿੰਦੇ ਕੁਵਾਟ ਛੱਡ, ਉਹ ਬਾਟ ਫੜੀ ਸੱਚ ਦੀ। ਦੂਜੀ ਛੱਡ ਕੇ ਕੁਵਾਟ, ਬਾਟ ਫੜੀ ਸੱਚ ਦੀ। ਦੂਜੀ ਛੱਡ ਕੇ ਕੁਵਾਟ,
ਫੜੀ ਬਾਟ ਸੱਚ ਦੀ। ਦੂਜੀ ਛੱਡ ਕੇ ਕੁਵਾਟ,
ਬਾਟ ਫੜੀ ਸੱਚ ਦੀ। ਦੂਜੀ ਛੱਡ ਕੇ ਕੁਵਾਟ, ਬਾਟ
ਫੜੀ ਸੱਚ ਦੀ। ਦੂਜੀ ਛੱਡ ਕੇ ਕੁਵਾਟ, ਬਾਟ ਫੜੀ ਸੱਚ ਦੀ।
ਦੂਜੀ ਛੱਡ ਦੇ ਕੁਵਾਟ, ਦੂਜੀ ਛੱਡ ਦੇ ਕੁਵਾਟ, ਬਾਟ ਫੜੀ ਸੱਚ ਦੀ। ਕੁਵਾਟ, ਬਾਟ ਫੜੀ ਸੱਚ ਦੀ। ਦੂਜੀ ਛੱਡ ਦੇ
ਕੁਵਾਟ, ਬਾਟ ਫੜੀ ਸੱਚ ਦੀ।
ਦੂਜੀ ਛੱਡ ਦੇ ਬਾਟ
ਕੁਵਾਟ, ਫੜੀ ਸੱਚ ਦੀ।
ਦੂਜੀ ਛੱਡ ਦੇ
ਕੁਵਾਟ, ਬਾਟ ਫੜੀ ਸੱਚ ਦੀ।
ਵਾਹ ਬਈ ਵਾਹ।
ਛੱਡ ਕੇ ਕੁਵਾਟ, ਬਾਟ ਫੜੀ ਸੱਚ ਦੀ।
ਬਾਟ ਫੜੀ ਸੱਚ ਦੀ, ਬਾਟ ਫੜੀ ਸੱਚ ਦੀ, ਬਾਟ ਫੜੀ ਸੱਚ ਦੀ, ਬਾਟ ਫੜੀ ਸੱਚ ਦੀ,
ਬਾਟ ਫੜੀ ਸੱਚ ਦੀ, ਬਾਟ ਫੜੀ ਸੱਚ ਦੀ, ਫੜੀ ਸੱਚ ਦੀ, ਬਾਟ ਫੜੀ ਸੱਚ ਦੀ, ਬਾਟ ਫੜੀ ਸੱਚ ਦੀ, ਬਾਟ ਫੜੀ ਸੱਚ ਦੀ, ਫੜੀ ਸੱਚ ਦੀ, ਬਾਟ ਫੜੀ ਸੱਚ ਦੀ।
ਉਹ ਬਾਟ ਫੜੀ ਸੱਚ ਦੀ, ਬਾਟ ਫੜੀ ਸੱਚ ਦੀ, ਬਾਟ ਫੜੀ ਸੱਚ ਦੀ, ਬਾਟ ਫੜੀ ਸੱਚ ਦੀ, ਬਾਟ
ਫੜੀ ਸੱਚ ਦੀ, ਬਾਟ ਫੜੀ ਸੱਚ ਦੀ, ਫੜੀ ਸਤ ਦੀ ਬਾਟ ਫੜੀ।
ਸਤ ਦੀ ਬਾਟ ਫੜੀ।
ਸਤ ਦੀ ਫੜੀ, ਸਤ ਦੀ।
ਬੋਲੋ।
ਸਤ ਦੀ ਬਾਟ ਫੜੀ ਸਤ ਦੀ।
ਦੂਜੀ ਛੱਡ ਦੇ ਕੁਵਾਟ। ਮਹਾਰਾਜ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਦੂਜੀ ਛੋਡ ਕੁਵਾਟੜੀ, ਜਿਹੜੇ ਗਲਤ ਰਾਹ ਤੇ ਚੱਲਿਆ, ਮਹਾਰਾਜ ਕਹਿੰਦੇ ਗਲਤ ਰਾਹ ਛੱਡ ਦੇ। ਅੱਛਾ, ਗਲਤ ਰਾਹ ਕਿਸੇ ਤੋਂ ਪੁੱਛਣਾ ਪੈਣਾ ਵੀ ਕਿਹੜਾ ਗਲਤ ਰਾਹ? ਕਿਸੇ ਨੂੰ ਦੱਸਣਾ ਪੈਣਾ ਮੈਂ ਫਲਾਣੇ ਰਾਹ ਤੇ ਚੱਲਿਆ, ਦੱਸੀਂ ਵੀ ਗਲਤ ਹੈ ਕਿ ਠੀਕ? ਮਹਾਰਾਜ ਕਹਿੰਦੇ ਨਹੀਂ, ਤੇਰੇ ਮਨ ਨੂੰ ਸਾਰਾ ਪਤਾ ਵੀ ਗਲਤ ਕੀ ਹੈ ਤੇ ਠੀਕ ਕੀ ਹੈ। ਤੇਰੇ ਮਨ ਨੂੰ ਪਤਾ ਭਲਾ ਕੀ ਹੈ ਤੇ ਬੁਰਾ ਕੀ ਹੈ। ਸਾਧ ਸੰਗਤ ਜੀ, ਟਾਂਡਾ ਉੜਵੁੜ ਵਾਲੇ ਮਹਾਂਪੁਰਸ਼ ਸੰਤ ਬਾਬਾ ਬਲਵੰਤ ਸਿੰਘ ਜੀ, ਸੱਚਖੰਡ ਵਾਸੀ, ਉਹਨਾਂ ਨੇ ਧਾਰਨਾ ਪੜ੍ਹਨੀ। ਉਹਨਾਂ ਨੇ ਆਖਣਾ, ਵੇਖੋ ਸੰਗਤੇ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਕਿੰਨਾ ਸੋਹਣਾ ਵਚਨ ਕਹਿੰਦੇ ਨੇ। ਜੇ ਕੋਈ ਆਖੇ ਨਾ ਵੀ ਮੈਨੂੰ ਪਤਾ ਨਹੀਂ ਲੱਗਿਆ ਵੀ ਗਲਤ ਕੀ ਤੇ ਠੀਕ ਕੀ, ਮਹਾਂਪੁਰਖ ਕਹਿੰਦੇ, ਨਾ, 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 ਇਹ ਵੀ ਤੇਰੀ ਚਤਰਾਈ ਹੈ, ਇਹ ਵੀ ਤੇਰੀ ਚਲਾਕੀ ਆ, ਤੈਨੂੰ ਨਹੀਂ ਪਤਾ ਗਲਤ ਕੀ ਠੀਕ ਕੀ, ਇਹ ਹੋ ਨਹੀਂ ਸਕਦਾ। ਕਿਉਂਕਿ ਬਾਣੀ ਨੇ ਕਿਹਾ, ਮਹਾਰਾਜ ਕਹਿੰਦੇ, ਮਨ ਜਾਣਤ ਸਭ ਬਾਤ। ਤੇਰੇ ਮਨ ਨੂੰ ਸਾਰੀਆਂ ਗੱਲਾਂ ਦਾ ਪਤਾ ਵੀ ਗਲਤ ਕੀ ਹੈ ਤੇ ਠੀਕ ਬੋਲੋ, ਗਲਤ ਕੀ ਹੈ ਤੇ ਠੀਕ ਕੀ ਹੈ।
ਕੀ ਹੈ।
ਤੈਨੂੰ ਪਤਾ ਵੀ ਇਹ ਕੰਮ ਗਲਤ ਹੈ, ਇਹ ਠੀਕ ਆ, ਤੈਨੂੰ ਪਤਾ ਹੈ। ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ। ਗਲਤੀਆਂ ਕਰਦਾ ਮਨ ਜਾਣ ਜਾਣ ਕੇ ਕਰਦਾ, ਗਲਤੀਆਂ ਕਰਦਾ ਜਾਣ ਜਾਣ ਕੇ ਕਰਦਾ। ਨਸ਼ਾ ਕਰਨ ਵਾਲੇ ਨੂੰ ਪਤਾ ਨਹੀਂ ਕਿ ਨਸ਼ਾ ਮਾੜਾ ਹੈ? ਸ਼ਰਾਬਾਂ ਪੀਣ ਵਾਲਿਆਂ ਨੂੰ ਪਤਾ ਨਹੀਂ ਕਿ ਨਸ਼ਿਆਂ ਨੇ ਨਾਸ਼ ਕਰਨਾ ਹੈ? ਵਿਦਵਾਨ ਲੋਕ ਲਿਖਦੇ ਨੇ, ਸੱਤਾਂ ਸਮੁੰਦਰਾਂ ਦੇ ਪਾਣੀ ਵਿੱਚ ਡੁੱਬ ਕੇ ਓਨੇ ਲੋਕ ਨਹੀਂ ਮਰੇ ਗੁਰਮੁਖੋ, ਜਿੰਨੇ ਲੋਕ ਸ਼ਰਾਬ ਦੀ ਬੋਤਲ ਵਿੱਚ ਡੁੱਬ ਕੇ ਮਰ ਗਏ। ਸਾਧ ਸੰਗਤ ਜੀ, ਹੁਣ ਪਤਾ ਨਹੀਂ ਗਲਤ ਕੰਮ ਕਰਨ ਵਾਲੇ ਨੂੰ ਗਲਤ ਹੈ, ਪਤਾ ਹੈ, ਪਰ ਫਿਰ ਜਾਣ ਬੁੱਝ ਕੇ ਕਰਦਾ। ਤੇ ਮਹਾਰਾਜ ਕਹਿੰਦੇ, ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੈ, ਕਾਹੇ ਕੀ ਕੁਸਲਾਤ, ਤੇਰੀ ਕਾਹਦੀ ਸਿਆਣਪ ਹੈ ਬਈ? ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੈ। ਹੱਥ ਵਿੱਚ ਫੜਿਆ ਹੋਵੇ ਦੀਵਾ, ਦੂਜਿਆਂ ਨੂੰ ਚਾਨਣ ਕਰਕੇ ਰਸਤਾ ਦਿਖਾਉਂਦਾ ਫਿਰਦਾ ਹੋਵੇ, ਮਹਾਰਾਜ ਕਹਿੰਦੇ ਆਪ ਖੂਹ ਵਿੱਚ ਡਿੱਗਦਾ ਹੋਵੇ, ਸਤਿਗੁਰ ਕਹਿੰਦੇ ਤੇਰੀ ਕਾਹਦੀ ਸਿਆਣਪ? ਤੇ ਮਹਾਂਪੁਰਸ਼ਾਂ ਨੇ ਧਾਰਨਾ ਪੜ੍ਹਨੀ, ਫਿਰ ਆਖਣਾ ਸੰਗਤੇ, ਮਨ ਜਾਣਦਾ ਸਾਰੀਆਂ ਬਾਤਾਂ, ਮਨ ਸਾਰੀਆਂ ਗੱਲਾਂ ਜਾਣਦਾ ਹੈ, ਚੰਗਾ ਕੀ, ਮਾੜਾ ਕੀ, ਸਹੀ ਕੀ, ਗਲਤ ਕੀ, ਸਭ ਪਤਾ ਹੈ। ਇਹ ਹੈ ਸਾਰਾ ਪਤਾ। ਔਗਣ ਕਿਵੇਂ ਕਰਦਾ ਹੈ? ਮਹਾਰਾਜ ਕਹਿੰਦੇ ਨੇ ਜਾਣ ਬੁੱਝ ਕੇ ਔਗਣ, ਜਾਣ ਬੁੱਝ ਕੇ ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਮਨ ਜਾਣਦਾ ਸਾਰੀਆਂ
ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਮੇਰੇ ਪਿਆਰੇ ਔਗਣ ਕਰਦਾ ਜਾਣ ਜਾਣ ਕੇ। ਮੇਰੇ ਪਿਆਰੇ ਔਗਣ ਕਰਦਾ ਜਾਣ ਜਾਣ ਕੇ।
ਮੇਰੇ ਪਿਆਰੇ ਔਗਣ ਕਰਦਾ ਜਾਣ ਜਾਣ ਕੇ। ਪਿਆਰੇ ਜੀ ਔਗਣ ਕਰਦਾ ਜਾਣ ਜਾਣ ਕੇ। ਪਿਆਰੇ ਜੀ ਔਗਣ ਕਰਦਾ ਜਾਣ ਜਾਣ ਕੇ। ਪਿਆਰੇ ਜੀ ਔਗਣ ਕਰਦਾ ਜਾਣ ਜਾਣ ਕੇ।
ਉਹ ਮਨ ਜਾਣਦਾ ਸਾਰੀਆਂ ਬਾਤਾਂ ਨੂੰ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ ਨੂੰ, ਔਗਣ ਕਰਦਾ ਜਾਣ ਜਾਣ ਕੇ।
ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ
ਜਾਣ ਜਾਣ ਕੇ।
ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ। ਮਨ ਜਾਣਦਾ ਸਾਰੀਆਂ ਬਾਤਾਂ, ਔਗਣ ਕਰਦਾ ਜਾਣ ਜਾਣ ਕੇ।
ਮਹਾਰਾਜ ਕਹਿੰਦੇ, ਮਨ ਜਾਣਤ ਸਭ ਬਾਤ।